ਤਾਂ ਇੱਕ ਫੈਕਟਰੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਉਸ ਬੱਸ ਦੇ ਵਿੱਚ ਬੈਠੇ ਮੁਲਾਜ਼ਮ ਵੀ ਗੰਭੀਰ ਰੂਪ ਦੇ ਵਿੱਚ ਫੱਟੜ ਹੋ ਚੁੱਕੇ ਨੇ। ਫਿਲਹਾਲ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਖ ਸਕਦੇ ਹੋ ਕਿ ਇਹ ਬੱਸ ਜਿਹੜੀ ਹੈ ਫੈਕਟਰੀ ਵਾਲੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਫਿਲਹਾਲ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਡੇਢ ਦਰਜਨ ਫੈਕਟਰੀ ਮੁਲਾਜ਼ਮ ਜਿਹੜੇ ਨੇ ਫੱਟੜ ਹੋ ਚੁੱਕੇ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਇਸ ਦੇ ਪਿੱਛੇ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਟਿੱਪਰ ਵੱਲੋਂ ਇਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਬੱਸ ਜਿਹੜੀ ਆ ਪਲਟ ਜਾਂਦੀ ਹੈ ਤੇ ਬੱਸ ਦੇ ਵਿੱਚ ਸਵਾਰ ਵੀਹ ਤੋਂ ਪੱਚੀ ਮੁਲਾਜ਼ਮ ਜ਼ਖਮੀ ਹੋ ਜਾਂਦੇ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਹਾਦਸੇ ਸਮੇਂ ਦੋਨੇ ਵਾਹਨਾਂ ਦੀ ਰਫ਼ਤਾਰ ਤੇਜ਼ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਮੌਜੂਦ ਜੋ ਲੋਕ ਸੀ, ਉਹਨਾਂ ਵੱਲੋਂ ਬਿਆਨ ਕੀਤਾ ਗਿਆ ਕਿ ਹਾਦਸੇ ਦਾ ਮੁੱਖ ਕਾਰਨ ਤੇਜ਼ ਰਫ਼ਤਾਰ ਹੋ ਸਕਦੀ ਹੈ, ਕਿਉਂਕਿ ਚੌਂਕ ਦੇ ਵਿੱਚ ਆ ਰਹੀ ਧਾਗਾ ਫੈਕਟਰੀ ਦੀ ਬੱਸ ਦੇ ਨਾਲ ਇਹ ਜਿਹੜਾ ਟਿੱਪਰ ਹੈ ਉਹ ਟਕਰਾ ਜਾਂਦਾ ਹੈ ਤੇ ਟੱਕਰ ਮਗਰੋਂ ਹੀ ਜਿਹੜੀ ਹੈ ਬੱਸ ਪਲਟ ਜਾਂਦੀ ਹੈ ਤੇ ਇਸ ਦੌਰਾਨ ਜਿਹੜੇ ਵਿੱਚ ਬੈਠੇ ਹੁੰਦੇ ਨੇ ਮੁਲਾਜ਼ਮ ਫੈਕਟਰੀ ਵਾਲੇ ਜ਼ਖਮੀ ਹੋ ਜਾਂਦੇ ਨੇ। ਤਸਵੀਰਾਂ ਜਿਹੜੀਆਂ ਨੇ ਖੰਨਾ ਦੇ ਬੀਜ਼ਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਧਾਗਾ ਫੈਕਟਰੀ ਦੀ ਬੱਸ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਆਲੇ ਦੁਆਲੇ ਇਸ ਘਟਨਾ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਨੇ, ਜਿੱਥੇ ਪ੍ਰਸ਼ਾਸਨ ਵੀ ਪੁੱਜਿਆ ਹੋਇਆ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਇਸ ਦੇ ਪਿੱਛੇ ਦਾ ਕਾਰਨ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਇਸ ਪਿੱਛੇ ਦਾ ਕਾਰਨ ਕੀ ਹੈ। ਤਾਂ ਕੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਇਸ ਘਟਨਾ ਨੂੰ ਲੈ ਕੇ ਲੋਕ, ਸੁਣਦੇ ਹਾਂ।
सुनीता।
कैसे हुई एक्सीडेंट?
वो तो पीछे से हम लोग जा रहे थे, वो पीछे से बजड़ी वाला ट्रक आया, मार दिया धक्का, सब पर गाड़ी पलटी खा गया।
कहाँ जा रहे थे आप?
हाँ, कंपनी में, धागा कंपनी में।
कौन सी कंपनी?
कौशल कंपनी।
तो बस में कितने लोग सवार थे?
हाँ, बस में उधर है और इधर गिनली है ना, आज पैंतीस पैंतीस गो है।
पैंतीस लोग सवार थे। तो कितनी चोट लगी?
सब लोग का टूट फट गया, मेरा तो अंदर लगा है।
आगे भी ऐसी जाते गाड़ी? पैंतीस लोग आ जाते गाड़ी में?
अभी आज तो कम में थी, रोज पैंतीस वगैरह था। वो बड़ा बस है ना, मिनी बस का है, बहुत ज्यादा है, तो आज तो कम में था।
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹੀ ਆਪਣੇ ਇਧਰੋਂ ਗੋਬਿੰਦਗੜ੍ਹ ਸਾਈਡ ਕੰਨਿਓ ਆ ਰਹੀ ਦੀ ਗੱਡੀ, ਆਪਣੇ ਧਾਗਾ ਫੈਕਟਰੀ ਵਾਲੀ ਜਿਹੜੀ ਹੁੰਦੀ ਲੇਡੀਜ਼ ਵਾਲੀ, ਉਹ ਉੱਥੇ ਮੰਜੀ ਅ, ਬੀਜੇ ਜਿਹੜਾ ਚਰਸਤਾ ਆਪਣੇ ਇਧਰੋਂ ਸਮਰਾਲੇ ਕੰਨਿਓ ਜਾ ਰਿਹਾ ਜੀ ਟਿੱਪਰ, ਉਹਦੇ ਨਾਲ ਐਕਸੀਡੈਂਟ ਹੋਇਆ ਜੀ ਕ੍ਰੋਸਿੰਗ ਤੇ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੇ ਕੁ ਲੋਕਾਂ ਨੂੰ?
ਇਹਨਾਂ ਦੇ ਹੋਣਗੇ ਜੀ ਪੰਦਰਾਂ ਵੀਹ ਮਰੀਜ਼ ਹੋਣਗੇ, ਜਿਹੜੇ ਅਸੀਂ ਜੇ ਮੌਕੇ ਤੇ ਹੀ ਜਦ ਸਾਡੀ ਗੱਡੀ ਕੋਲੇ ਖੜੀ ਸੀ, ਅਸੀਂ ਤੋਂ ਚੱਕ ਕੇ ਲੈ ਆਏ ਉਹਰੇ ਨੂੰ। ਦੋ ਤਿੰਨ ਲੇਡੀ ਦੇ ਸੱਟ ਜ਼ਿਆਦਾ ਹੈ, ਜਿਨ੍ਹਾਂ ਦੇ ਲੱਤਾਂ ਦੇ ਸੱਟ ਜ਼ਿਆਦਾ ਹੈ ਜਾਂ ਹੋਰ ਸਿਰ ਸਿਰ 'ਚ ਸੱਟ ਜ਼ਿਆਦਾ ਹੈ।
ਤੇ ਇਹ ਬੜੀ ਬੱਸ ਸੀ, ਛੋਟੀ ਸੀ?
ਇਹ ਐਂਡੀ ਕੇ ਆਪਣੇ ਪੰਦਰਾਂ ਵੀਹ ਵਾਲੀ ਹੁੰਦੀ ਹੈ, ਜਿਹੜੀ ਦੂਜੀ ਛੋਟੀ ਬੱਤੀ ਸੀਟਰ ਜਾਂ ਬਾਈ ਬਾਈ ਕੁ ਸੀਟਰ ਹੁੰਦੀ ਜਿਹੜੀਆਂ ਗੱਡੀਆਂ ਛੋਟੀਆਂ, ਕੁੱਕਣਾ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਏ ਆ ਵੀ ਗੱਡੀ ਤਾਂ ਗਿਰੀ ਪਈ ਸੀ ਥੱਲੇ ਦੁਲੜ। ਸਾਨੂੰ ਹੁਣ ਗੱਡੀ ਤਾਂ ਅਸੀਂ ਜ਼ਿਆਦਾ ਦੇਖੀ ਨਹੀਂ ਹੈਗੀ, ਸਾਨੂੰ ਤਾਂ ਖਬਰ ਇਹਨਾਂ ਦੇ ਚੱਕਣ ਦੀ ਪੈ ਗਈ, ਦਮਾ ਦਮ ਚੱਕ ਕੇ ਲਿਆਂਦੇ ਜੀ ਉਰੇ। ਵੈਸੇ ਵਧੀਆ ਪਹੁੰਚ ਗਏ ਜੀ ਟਾਈਮ ਨਾਲ ਆਪਣੇ ਪੇਸ਼ੈਂਟ ਦਾ ਜੀ।
ਜਾਨੀ ਨੁਕਸਾਨ ਤੋਂ ਬਚਾ ਹੋਇਆ?
ਜਾਨੀ ਹਾਂ, ਜਾਨੀ ਨੁਕਸਾਨ ਤੋਂ ਬਚਾਅ ਜੀ। ਬਾਕੀ ਉਰੇ ਦੇਖਦੇ ਜੀ, ਉਰੇ ਹੁਣ ਇਹ ਜਿਹੜਾ ਹੋਊਗਾ ਜੀ ਰੈਫਰ ਕਰ ਦੇਣਗੇ, ਜਿੰਨਾ ਕੁ ਹੋਊਗਾ ਜੀ ਸਾਂਭ ਲੈਣਗੇ। ਦੋ ਤਿੰਨ ਦੋ ਤਿੰਨ ਲੇਡੀਜ਼ ਸੱਟ ਜ਼ਿਆਦਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ, ਸਰਪੰਚ ਪਿੰਡ ਕਿਸ਼ਨਗੜ੍ਹ ਸਾਹਿਬ।
ਕੀ ਹੋਇਆ ਜੀ ਉਰੇ?
ਇੱਥੇ ਜੀ ਇੱਧਰੋਂ ਟਰੱਕਾਂ ਦੀ ਬੱਟ- ਬੱਟਿਆਂ ਦਾ ਭਰਿਆ ਹੋਇਆ, ਉਹ ਵੀ ਤੇਜ਼ ਆ ਰਹੀ ਸੀ, ਇੱਧਰੋਂ ਵੈਨ ਆ ਰਹੀ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। ਵੀਹ ਪੱਚੀ ਸਵਾਰੀਆਂ ਸੀ, ਸਾਰੀਆਂ ਵਿੱਚੋਂ ਕ- ਕੱਢੀਆਂ ਗਈਆਂ ਨੇ। ਸੱਟਾਂ ਇਹ ਫੈਕਟਰੀ ਦੀ ਬੱਸ ਆ ਜੀ, ਰੈਕਸਨ ਲੂਸਨ, ਪਤਾ ਨਹੀਂ ਕਿਹੜੀ ਫੈਕਟਰੀ ਆ, ਉਹਦੀ ਆ ਇਹ।
ਕਿਹੜੀ ਬੱਸ ਆ, ਕਾਹਦੀ ਹੈ, ਕਿੱਥੇ ਦੀ ਹੈਗੀ ਹੈ? ਅੱਛਾ ਜੀ।
ਹਾਂ ਜੀ, ਵੀਹ ਪੱਚੀ ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ। ਇੱਕ ਕੁੜੀ ਦੇ ਵੱਧ ਸੱਟ ਲੱਗੀ ਆ, ਬਾਕੀ ਤਾਂ ਠੀਕ ਨੇ ਜਾਣੀ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਹੁਣ?
ਉਹਨਾਂ ਨੂੰ ਅਸੀਂ ਐਂਬੂਲੈਂਸ 'ਚ ਪਾ ਕੇ ਜੀ ਇੱਥੇ ਖੰਨੇ ਭੇਜਿਆ ਗਿਆ ਸਰਕਾਰੀ ਹਸਪੀਟਲ 'ਚ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਆ ਗਈ ਤੀ ਜਾਣੀ, ਤੇ ਮਾੜਾ ਮੋਟਾ ਲੇਟ ਹੋ ਹੀ ਜਾਂਦੀ ਹੈ, ਆ ਗਈ ਤੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ?
ਸੱਟਾਂ ਇੱਕ- ਦੋ ਚਾਰ ਦੇ ਬਹੁਤ ਜ਼ਿਆਦੇ ਨੇ ਜਾਣੀ, ਬਾਕੀ ਤਾਂ ਥੋੜ੍ਹੀ ਥੋੜ੍ਹੀ ਸੱਟਾਂ ਨੇ ਹੱਥਾਂ ਤੇ ਹੋਰ ਸਾਰੇ।
ਕੀ ਲੱਗਦਾ ਕੀ ਗਲਤੀ ਹੋਈ ਇੱਥੇ?
ਗਲਤੀ ਤਾਂ ਹੁਣ ਦੇਖੋ ਜੀ, ਹੁਣ ਉਹ ਵੀ ਪ- ਤੇਜ਼ ਆ ਰਿਹਾ ਸੀ, ਇਹ ਵੀ ਤੇਜ਼ ਆ ਰਿਹਾ ਸੀ, ਦੋਏ ਜਾਂਦੇ, ਨਾ ਉਹ ਤੋਂ ਗੱਡੀ ਰੁਕੀ ਆ ਨਾ ਇਹ ਤੋਂ ਰੁਕੀ ਆ। ਠੀਕ ਨਹੀਂ।
ਵੈਨ ਤੁਸੀਂ ਚਲਾਉਂਦੇ ਸੀਗੇ ਜੀ?
ਹਾਂਜੀ।
ਕੀ ਹੋਇਆ ਜੀ ਹਾਦਸਾ ਇਹ?
ਇਹ ਜੀ ਟਰੱਕ ਵਾਲਾ ਆ ਰਿਹਾ ਸੀ ਇੱਧਰੋਂ, ਗੱਡੀ ਖੜ- ਖੜਨ ਲੱਗੀ ਸੀ, ਇਹਨੇ ਆ ਕੇ ਚੱਕ ਲਈ ਪਿੱਛੇ।
ਅੱਛਾ। ਕਿੰਨੀਆਂ ਕੁੜੀਆਂ ਸੀਗੀਆਂ ਵਿੱਚ?
ਚੌਦਾਂ ਪੰਦਰਾਂ ਨੇ।
ਕਿਹੜੀ ਫੈਕਟਰੀ ਦੀ ਹੈ ਜੀ ਇਹ?
ਗੌਰ ਸੰਦੀ।
ਅੱਛਾ, ਬਚਾਅ ਹੈਗਾ ਹੁਣ?
ਬੱਚੇ ਸੱਟਾਂ ਹੈਗੀਆਂ ਜੀ, ਬਚਾਅ ਵੈਸੇ।
ਕਿੱਥੇ ਲੈ ਗਏ ਨੇ ਉਹਨਾਂ ਨੂੰ ਕੁੜੀਆਂ?
ਸਿਵਲ ਹਸਪਤਾਲ ਜੀ ਖੰਨੇ।
ਅੱਛਾ ਜੀ, ਕੀ ਗਲਤੀ ਲੱਗੀ ਆ ਤੁਹਾਨੂੰ, ਕੀ ਲੱਗਦਾ?
ਆਹ ਦੇਖੋ ਜੀ, ਹੁਣ ਕੋਲ ਸਾਹਮਣੇ ਤਾਂ ਹੈਗਾ।
ਇਹਨੇ ਕਿਵੇਂ ਜ਼ੋਰ ਨਾਲ ਮਾਰਿਆ, ਕੀ ਹੈ?
ਬਹੁਤ ਤੇਜ਼ ਤੇਜ਼ ਫਾ- ਇੱਕ ਉਹਨੇ ਤੇਜ਼ ਆਉਂਦੀ ਸੀ, ਇੱਕ ਉਹ ਖੜਾ, ਉਹ ਤਾਂ ਰੋਕਿਆ, ਭੱਜ ਭੱਜ ਗਏ ਬੰਦਿਆਂ ਨੇ ਫਿਰ
ਅੱਛਾ ਜੀ।
ਜਿਹੜੇ ਇੱਥੇ।
ਹਾਂਜੀ ਸਰ, ਕੀ ਹੋਇਆ ਜੀ?
ਇਹ ਨਾ ਜੀ ਆਪਣੇ ਕੋਰਸੈਨ ਫੈਕਟਰੀ ਦੀਆਂ ਵੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੋਰਸੈਨ ਫੈਕਟਰੀ ਜਾਂਦੀਆਂ ਨੇ। ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ, ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ, ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ, ਉਹਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਗੱਡੀ ਚੱਕ ਕੇ ਇੱਧਰ ਸਾਈਡ ਤੇ ਮਾਰੀ। ਇਹਨਾਂ ਦੇ ਵਿੱਚੋਂ ਘੱਟੋ ਘੱਟ ਅੱਠ ਦਸ ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਝੀਆਂ ਸੱਟਾਂ ਵਗੈਰਾ ਲੱਗੀਆਂ ਹਨ ਪਲਟਣ ਨਾਲ, ਇੱਕ ਦੇ ਕਾਫੀ ਲੱਤ ਵੀ ਫ੍ਰੈਕਚਰ ਹੋ ਗਈ।
ਕਿੱਥੇ ਭੇਜਿਆ ਜੀ ਇਹਨਾਂ ਨੂੰ ਹੁਣ?
ਇਹਨਾਂ ਨੂੰ ਸਿਵਲ ਹਸਪੀਟਲ ਜੀ।
ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਇਸ ਫੈਕਟਰੀ 'ਚ?
ਇਹ ਹੁਣੇ ਜੀ ਅੱਠ ਦਸ ਕੁ ਸੀਗੀਆਂ, ਗਿਣੀਆਂ ਨਹੀਂ ਆਪਾਂ ਕਾਹਲੀ ਦੇ ਵਿੱਚ, ਕਹਿਣ ਦਾ ਮਤਲਬ ਵੀ ਚੱਕ ਰਹੇ ਸੀਗੇ। ਟਿੱਪਰ ਫੜ ਲਿਆ ਜੀ ਮੌਕੇ।
ਮੌਕੇ ਤੇ ਫੜ ਲਿਆ ਬੇਟੇ ਡਰਾਈਵਰ ਜੀ?
ਹਾਂਜੀ ਹਾਂਜੀ, ਡਰਾਈਵਰ ਭੱਜ ਗਿਆ ਜੀ ਇਹਦਾ।